ਅੱਜ ਇੱਕ ਵੱਡੀ ਅਹਿਮ ਕਾਨਫਰੰਸ ਹੋਣ ਜਾ ਰਹੀ ਹੈ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਵੱਡੀ ਅਹਿਮ ਕਾਨਫਰੰਸ ਕਰਨਗੇ। ਹਾਲਾਂਕਿ ਗੱਲ ਕਰੀਏ, ਇਹ ਅਹਿਮ ਜਿਹੜੀ ਕਿ ਕਾਨਫਰੰਸ ਹੋਣੀ ਹੈ, ਦਿੱਲੀ ਦੇ ਵਿੱਚ ਹੋਵੇਗੀ ਤੇ ਜਿਸ ਤੋਂ ਬਾਅਦ ਅੱਜ ਕਈ ਮੁੱਦਿਆਂ ਦੇ ਉੱਤੇ ਜਿਹੜੀ ਕਿ ਚਰਚਾ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਫੈਸਲਿਆਂ ਦੇ ਉੱਤੇ ਜਿਹੜੀ ਕਿ ਅੱਜ ਪੱਕੀ ਮੋਹਰ ਲਾਉਣ ਜਾ ਰਹੇ ਨੇ। ਤੇ ਪਰੰਤੂ ਗੱਲ ਕਰੀਏ ਤਾਂ ਉੱਥੇ ਹੀ ਅੱਜ ਦਿੱਲੀ ਦੇ ਵਿੱਚ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਪ੍ਰੈਸ ਕਾਨਫਰੰਸ ਕਰਨਗੇ। 12 ਵਜੇ ਜਿਹੜੀ ਕਿ ਇਹ ਕਾਨਫਰੰਸ ਹੋਵੇਗੀ ਤੇ ਜਿਸ ਤੋਂ ਬਾਅਦ ਉੱਥੇ ਹੀ ਕੋਈ ਵੱਡਾ ਐਲਾਨ ਹੋ ਸਕਦਾ। ਤਾਂ ਗੱਲ ਕਰੀਏ ਦੂਜੇ ਪਾਸੇ, ਉੱਥੇ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਯਾਨੀ ਕਿ 18 ਨਵੰਬਰ ਨੂੰ ਰਾਸ਼ਟਰੀ ਰਾਜਧਾਨੀ ਜਿਹੜੀ ਕਿ ਨਵੀਂ ਦਿੱਲੀ ਦੇ ਵਿੱਚ ਇੱਕ ਅਹਿਮ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਨਗੇ ਤੇ ਇਹ ਪ੍ਰੈਸ ਕਾਨਫਰੰਸ ਜਿਹੜੀ ਕਿ ਦੁਪਹਿਰ ਨੂੰ 12 ਵਜੇ ਹੋਵੇਗੀ। ਹਾਲਾਂਕਿ ਇਹ ਜਿਹੜੀ ਕਿ ਕਾਨਫਰੰਸ ਹੈ, ਇਸ ਦਾ ਕੀ ਏਜੰਡਾ ਹੈ, ਹਜੇ ਸਾਫ਼ ਨਹੀਂ ਹੈ, ਪਰੰਤੂ ਇਹ ਗੱਲ ਕਹੀ ਜਾ ਰਹੀ ਹੈ ਕਿ CM ਮਾਨ ਪੰਜਾਬ ਦੇ ਨਾਲ ਜੁੜੇ ਕੁਝ ਮਹੱਤਵਪੂਰਨ ਜਿਹੜੇ ਕਿ ਮੁੱਦੇ ਚੱਕ ਸਕਦੇ ਨੇ, ਜਿਸ ਦੇ ਵਿੱਚ ਇਸ ਲਈ ਵੀ ਕਿ ਜਿਹੜੀ ਕਾਨਫਰੰਸ ਅਹਿਮ ਮੰਨੀ ਜਾ ਰਹੀ ਹੈ ਤੇ ਜਿਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿਹੜਾ ਕਿ ਫਰੀਦਾਬਾਦ ਦੇ ਵਿੱਚ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਪ੍ਰਧਾਨਗੀ ਦੇ ਹੇਠ ਹੋਈ ਤੇ 32ਵੀਂ ਜਿਹੜੀ ਕਿ ਉੱਤਰੀ ਖੇਤਰੀ ਪਰਿਸ਼ਦ ਦੀ ਜਿਹੜੀ ਕਿ ਬੈਠਕ ਦੇ ਵਿੱਚ ਨਦੀ ਦੇ ਪਾਣੀ ਸਣੇ ਕਈ ਗੰਭੀਰ ਮੁੱਦੇ ਚੱਕੇ ਤੇ ਜਿਸ ਤੋਂ ਬਾਅਦ ਅੱਜ ਇਹ ਕਈ ਜਿਹੜੀ ਕਿ ਮੀਟਿੰਗ ਦੇ ਵਿੱਚ ਫੈਸਲੇ ਲਏ ਜਾਣਗੇ ਤੇ ਜਿਸ ਤੋਂ ਬਾਅਦ ਦੱਸਿਆ ਗਿਆ ਕਿ ਅੱਜ ਇਹ ਜਿਹੜੀ ਕਾਨਫਰੰਸ ਹੋਣ ਜਾ ਰਹੀ ਹੈ, ਇਸ ਦੇ ਵਿੱਚ ਕਈ ਪੰਜਾਬ ਦੇ ਮੁੱਦੇ ਰੱਖੇ ਜਾਣਗੇ ਤੇ ਜਿਸ ਤੋਂ ਬਾਅਦ ਕੋਈ ਵੱਡਾ ਐਲਾਨ ਹੋ ਸਕਦਾ ਹੈ। ਤੇ ਅੱਜ 12 ਵਜੇ ਜਿਹੜੀ ਕਿ ਇਹ ਪੀਸੀ ਹੋਵੇਗੀ ਤੇ ਜਿਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਈ ਵੱਡਾ ਐਲਾਨ ਕਰ ਸਕਦੇ ਨੇ। ਦਿੱਲੀ ਦੇ ਵਿੱਚ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਪ੍ਰੈਸ ਕਾਨਫਰੰਸ ਕਰਨਗੇ। 12 ਵਜੇ ਜਿਹੜੀ ਕਿ ਇਹ ਕਾਨਫਰੰਸ ਹੋਵੇਗੀ ਤੇ ਜਿਸ ਤੋਂ ਬਾਅਦ ਉੱਥੇ ਹੀ ਕੋਈ ਵੱਡਾ ਐਲਾਨ ਹੋ ਸਕਦਾ। ਤਾਂ ਗੱਲ ਕਰੀਏ ਦੂਜੇ ਪਾਸੇ, ਉੱਥੇ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਯਾਨੀ ਕਿ 18 ਨਵੰਬਰ ਨੂੰ ਰਾਸ਼ਟਰੀ ਰਾਜਧਾਨੀ ਜਿਹੜੀ ਕਿ ਨਵੀਂ ਦਿੱਲੀ ਦੇ ਵਿੱਚ ਇੱਕ ਅਹਿਮ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਨਗੇ ਤੇ ਇਹ ਪ੍ਰੈਸ ਕਾਨਫਰੰਸ ਜਿਹੜੀ ਕਿ ਦੁਪਹਿਰ ਨੂੰ 12 ਵਜੇ ਹੋਵੇਗੀ। ਹਾਲਾਂਕਿ ਇਹ ਜਿਹੜੀ ਕਿ ਕਾਨਫਰੰਸ ਹੈ, ਇਸ ਦਾ ਕੀ ਏਜੰਡਾ ਹੈ, ਹਜੇ ਸਾਫ਼ ਨਹੀਂ ਹੈ, ਪਰੰਤੂ ਇਹ ਗੱਲ ਕਹੀ ਜਾ ਰਹੀ ਹੈ ਕਿ CM ਮਾਨ ਪੰਜਾਬ ਦੇ ਨਾਲ ਜੁੜੇ ਕੁਝ ਮਹੱਤਵਪੂਰਨ ਜਿਹੜੇ ਕਿ ਮੁੱਦੇ ਚੱਕ ਸਕਦੇ ਨੇ, ਜਿਸ ਦੇ ਵਿੱਚ ਇਸ ਲਈ ਵੀ ਕਿ ਜਿਹੜੀ ਕਾਨਫਰੰਸ ਅਹਿਮ ਮੰਨੀ ਜਾ ਰਹੀ ਹੈ ਤੇ ਜਿਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿਹੜਾ ਕਿ ਫਰੀਦਾਬਾਦ ਦੇ ਵਿੱਚ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਪ੍ਰਧਾਨਗੀ ਦੇ ਹੇਠ ਹੋਈ ਤੇ 32ਵੀਂ ਜਿਹੜੀ ਕਿ ਉੱਤਰੀ ਖੇਤਰੀ ਪਰਿਸ਼ਦ ਦੀ ਜਿਹੜੀ ਕਿ ਬੈਠਕ ਦੇ ਵਿੱਚ ਨਦੀ ਦੇ ਪਾਣੀ ਸਣੇ ਕਈ ਗੰਭੀਰ ਮੁੱਦੇ ਚੱਕੇ ਤੇ ਜਿਸ ਤੋਂ ਬਾਅਦ ਅੱਜ ਇਹ ਕਈ ਜਿਹੜੀ ਕਿ ਮੀਟਿੰਗ ਦੇ ਵਿੱਚ ਫੈਸਲੇ ਲਏ ਜਾਣਗੇ ਤੇ ਜਿਸ ਤੋਂ ਬਾਅਦ ਦੱਸਿਆ ਗਿਆ ਕਿ ਅੱਜ ਇਹ ਜਿਹੜੀ ਕਾਨਫਰੰਸ ਹੋਣ ਜਾ ਰਹੀ ਹੈ, ਇਸ ਦੇ ਵਿੱਚ ਕਈ ਪੰਜਾਬ ਦੇ ਮੁੱਦੇ ਰੱਖੇ ਜਾਣਗੇ ਤੇ ਜਿਸ ਤੋਂ ਬਾਅਦ ਕੋਈ ਵੱਡਾ ਐਲਾਨ ਹੋ ਸਕਦਾ ਹੈ। ਤੇ ਅੱਜ 12 ਵਜੇ ਜਿਹੜੀ ਕਿ ਇਹ ਪੀਸੀ ਹੋਵੇਗੀ ਤੇ ਜਿਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਈ ਵੱਡਾ ਐਲਾਨ ਕਰ ਸਕਦੇ ਨੇ।